ਆਹਨ ਨੂੰ ਜੀ ਮੈਂ ਅਕਲ ਦਾ ਜਿਹੜੇ ਅਰੇ ਬਾਤਾਂ ਦਾ ਮਾਤੀ ਬੋਲਦੇ ਹੈ ਚਾਰੇ ਮੈਂ ਤਾਂ ਯਾਰੀ ਕਰਦੇ ਹਾਂ ਕਿ ਬਾਤਾਂ ਨੂੰ ਸ਼ਰਮ ਦੀ ਕਰਾਜਾ ਕਰਦੇ ਹਨ ਹਨ ਸ਼ਰਮਤ ਹੋਣੀ ਆਪ ਕੋ ਨਹੀਂ ਲੱਗਦਾ ਮਿਸਰ ਨਹੀਂ ਨਹੀਂ ਸਦਾ ਬਾਤ ਨੂੰ ਪਾਈ ਕੇ ਕਿਹਨੂੰ ਸਦਾ ਬਾਤ ਨੂੰ ਜੀ Terima <tuk tangan> kasih. ਸਰਦਾਰ ਸਾਹਿਬ ਜੀ ਜਨਰਲ ਸਰਦਾਰ ਜੀ ਦੇ ਪਾਲਨ ਫਰੇਮ ਨਹੀਂ ਆ ਰਹਾ ਬਸ ਚੈਂਪਨ ਨੂੰ ਸੁਪਰਨ ਕਰਕੇ ਸਾਡੀ ਸਾਹਿਬ ਜੀ ਦੀ ਨੀਤੀ ਚੋਂ ਕੱਢ ਦਿੱਤੀ ਸਰਦਾਰ ਪੈਨਸ਼ਨਾਂ ਕਿੰਨੀ ਕਰਵਾਇਆ ਸਰਦਾਰ ਦਿਨਾਂ ਸਿੰਘ ਜੀ ਆਪਰੇ ਸਾਹਿਬ ਸਰਦਾਰ ਸ਼ਰਮੀ ਜੀ ਸਾਹਿਬ ਸਰਦਾਰ ਜੀ ਸਿੰਘ ਜੀ ਸਾਹਿਬ ਸਰਦਾਰ ਰਮਨ ਸਿੰਘ ਜੀ ਜਨਰਲ ਸਾਹਿਬ ਸਭ ਦਾ ਨਮਸਕਾਰ ਸ੍ਰੀ ਸਾਹਿਬ ਪੰਜਾਬ ਸਾਡੇ ਸੀਨੀਅਰ ਸਾਥੀ ਪ੍ਰਚਾਰਕ ਕਰੇਵਾਂਜੀ ਦਾ ਕਾਰਜ ਅਧਿ ਦੇਸ਼ਕ ਦੀ ਤਰਫ ਤੋਂ ਕਰਦੇ ਕਿ ਹੋ ਸਕਦੇ ਸਾਰੇ ਸੀਨੀਅਰ ਸਾਥੀ ਜੀ ਦੇ ਹਾਜ਼ਰ ਆ ਪ੍ਰਗਾਮ ਸ਼ੁਰੂ ਕਰਨ ਦੀ ਅਰਜ਼ ਕਰਦੇ ਸ੍ਰੀ ਸਾਹਿਬ ਜੀ ਨੇ ਸਾਡੇ ਸੇਖੀ ਸਾਹਿਬ ਜਿਹੜੇ ਐਮਟੀ ਅਗਰ ਦੇ ਮਾਰਕੀ ਤੋਂ ਨਹੀਂ ਹਾਜ਼ਰ ਨੇ ਸਭ ਤੋਂ ਬਾਅਦ ਪ੍ਰਗਾਮ ਦਾ ਅੱਜ ਹੰਡਲ ਸਾਹਿਬ ਜਿਹੜੇ ਥੋੜੇ ਜਿਹੇ ਮਹੀਨੇ ਵਾਸਤੇ ਡਿਪਟੀਸ਼ਨ ਤੇ ਗਏ ਸੀ ਉਹਨਾਂ ਦੀ ਡਿਪਟੀਸ਼ਨ ਕੈਨਸਲ ਕਰਕੇ ਵਾਪਸ ਅਸੀਂ ਬੁਲਾ ਲਿਆ ਮੈਂ ਇਹਨਾਂ ਕਹਿਣਾ ਚਾਹਣਾ ਤੁਸੀਂ ਅਗਲੇ ਦਿਨਾਂ ਦੇਖੋਗੇ ਕਿਵੇਂ ਲੋਕ ਵਾਪਸ ਕਾਲੀਦਲ ਚ ਸ਼ਾਮਲ ਹੋ ਰਿਹਾ ਹੈ ਬਹੁਤ ਪਾਰਟੀਆਂ ਦੇ ਲੋਕ ਨੇ ਮੈਨੂੰ ਅਪਰੋਚ ਕੀਤਾ ਹੈ ਕਿਉਂਕਿ ਇੱਕ ਮਨ ਚ ਆ ਗਿਆ ਲੋਕਾਂ ਦੇ ਖਾਸ ਕਰਕੇ ਪੰਜਾਬੀਆਂ ਦੇ ਕਿ ਪੰਜਾਬ ਨੂੰ ਬਚਾਉਣ ਵਾਸਤੇ ਕੱਲੀ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਜੋ ਹਾਲਾਤ ਪੰਜਾਬ ਦੇ ਪਿਛਲੇ 10 ਸਾਲਾਂ ਚ ਕਾਂਗਰਸ ਤੇ ਹੁਣ ਝਾੜੂਆਂ ਨੇ ਬਣਾਤਾ ਐ ਜੀ ਹਾਲਾਤ ਆਜ਼ਾਦੀ ਦੇ ਬਾਅਦ ਨਹੀਂ ਬਣੀ ਜੈ ਜੀ ਮਾੜੀ ਹਾਲਾਤ ਹੁਣ ਬਣ ਗਈ ਹੈ ਜਿਹੜੀ ਵੱਡੀ ਗੱਲ ਹੈ ਸੈਂਸ ਆਫ ਇਨਸਿਕਿਉਰਿਟੀ ਹਰ ਰੋਜ਼ ਕਤਲ ਹੋ ਰਿਹਾ ਹੈ ਅੱਜ ਵੀ ਮੈਨੂੰ ਹੁਣੀ ਆਉਂਦੇ-ਆਉਂਦੇ ਜੰਡਿਆਲਾ ਇੱਕ ਵਪਾਰੀ ਦਾ ਕਤਲ ਹੋ ਕਰ ਦਿੱਤਾ ਗਿਆ ਹੈ ਹਰ ਰੋਜ਼ ਵਿਦਆਊਟ ਫੇਲ ਐਕਸਟਰਸ਼ਨ ਹੋ ਰਹੀ ਹੈ ਆਰਡਰ ਹੋ ਰਿਹਾ ਜਿਹੜੇ ਸੂਬੇ ਦੀ ਸਰਕਾਰ ਸਿਕਿਉਰਟੀ ਨਹੀਂ ਪ੍ਰੋਵਾਈਡ ਕਰ ਸਕਦੀ ਉਹ ਤੋਂ ਮਾੜੀ ਸਰਕਾਰ ਕੋਈ ਨਹੀਂ ਹੋ ਸਕਦੀ ਐਂ ਜਿਹੜੀ ਵੱਡੀ ਗੱਲ ਹੈ ਕਿ ਅੱਜ ਜਿਹੜੀ ਸਰਕਾਰ ਪੰਜਾਬ ਦੀ ਹੈ ਅਸਾਰੀ ਦਿੱਲੀੋਂ ਦੇ ਕੇਜਰੀਵਾਲ ਦਾ ਜਿਹੜਾ ਸਾਰਾ ਜਿਹੜਾ ਉਹਨਾਂ ਦਾ ਸਟਾਫ ਸੀ ਸਾਰਾ ਇੱਥੇ ਆ ਗਿਆ ਉਹਦੇ ਸੈਕਟਰੀ ਪੀਏ ਸਾਰੇ ਇੱਥੇ ਆ ਗਏ ਆ ਪੰਜਾਬ ਸਿਵਲ ਸੈਕਟਰੀ ਐ ਟੂ ਕੰਟਰੋਲ ਕਰ ਲਿਆ ਉਹਨਾਂ ਨੇ ਮੁੱਖ ਮੰਤਰੀ ਨੂੰ ਤਾਂ ਇਕੱਲਾ ਇੱਕ ਫਿਗਰ ਹੈਡ ਰੱਖਿਆ ਹੈ ਪੰਜਾਬ ਦੀਆਂ ਫੈਸਿਲਿਟੀਆਂ ਨੂੰ ਯੂਜ਼ ਕਰਨ ਵਾਸਤੇ ਮੈਂ ਪੁੱਛਣਾ ਚਾਹਣਾ ਹੈ ਸਸੋਡਿਆ ਕਿਸ ਬੇਸਿਸ ਤੇ ਮੀਡੀਅਮ ਮੀਟਿੰਗ ਲੈ ਰਿਹਾ ਹੈ ਤੇ ਜਿਹੜਾ ਵੱਡਾ ਅਸੀਂ ਲੱਗਾ ਮੈਂ ਗੱਲ ਕਰ ਰਿਹਾ ਵੀ ਲੀਗਲ ਲਾਇਰਸ ਨਾਲ ਵੀ ਕੀ ਸਭ ਤੋਂ ਵੱਡੀ ਵਾਇਲੇਸ਼ਨ ਜਿਹੜੀ ਕੀਤੀ ਹੈ ਨੇ ਅ ਜਿਹੜੀ ਹੈ ਸੀਕਰੇਸੀ ਦੀ ਉਹ ਚੀਫ ਮਿਨਿਸਟਰ ਲੈਂਦੇ ਆ ਤੇ ਮੰਤਰੀ ਲੈਂਦੇ ਆ ਆ ਉਹ ਓਥ ਦੀ ਵਾਇਲੇਸ਼ਨ ਹੈ ਜਿਹੜੇ ਤ੍ਰਿਕੇ ਨਾਲ ਸਾਰੀਆਂ ਫਾਈਲਾਂ ਪੰਜਾਬ ਦੀਆਂ ਕੇਜਰੀ ਵਾਲ ਨੂੰ ਦਿਖਾਈ ਜਾਂਦੀਆਂ ਸੋਡੀਆਂ ਨੂੰ ਦਿਖਾਈ ਜਾਂਦੀਆਂ ਜੈਨ ਨੂੰ ਦਿਖਾਈ ਜਾਂਦੀਆਂ ਉਹ ਫੈਸਲੇ ਪੜਦੇ ਆ ਫਾਈਲਾਂ ਦੇ ਉਹ ਪਾਸੇ ਲੰਦੇ ਆ ਤੋ ਐਸ ਕਰਕੇ ਜਿਹੜਾ ਲੁਧਿਆਣੇ ਦਾ ਇਲੈਕਸ਼ਨ ਹੈ ਵੈਸ ਦਾ ਮੈਂ ਸਾਰੇ ਨੂੰ ਆਹੀ ਬੇਨਤੀ ਕਰਨਾ ਚਾਹਣਾ ਹੈ ਕਿ ਪਾਰਟੀ ਲੈਵਲ ਤੇ ਉੱਠੇ ਉੱਠ ਕੇ ਮੈਰਿਟ ਤੇ ਫੈਸਲਾ ਕਰੋ ਜਿਹੜੇ ਸਾਡੇ ਹੁਮਨ ਸਾਹਿਬ ਜਿਹੜੇ ਸਾਡੇ ਨੁਮਾਇੰਦੇ ਹੈ ਬੈਸਟ ਕੈਂਡੀਡੇਟ ਸਾਰੇਆਂ ਸਾਰੇ ਕੈਂਡੀਡੇਟ ਦਾ ਤੁਸੀਂ ਤੁਲਨਾ ਕਰ ਲੋ ਸਭ ਤੋਂ ਬੈਸਟ ਕੈਂਡੀਡੇਟ ਸਾਡੇ ਆਪਣੇ ਅਕਾਲੀ ਦਲ ਦਾ ਕੈਂਡੀਡੇਟ ਹੈ ਤੇ ਮੈਂ ਬੇਨਤੀ ਕਰਦਾ ਲੁਧਿਆਣੇ ਵਾਸੀ ਨੂੰ ਤੇ ਕਾਲਕਾ ਗਿੱਲ ਲੁਧਿਆਣੇ ਦੇ ਲੋਕਾਂ ਨੂੰ ਤੁਸੀਂ ਦੇਖੋ ਕਿੰਨੀ ਤਰੱਕੀ ਲੁਧਿਆਣੇ ਦੀ ਅਕਾਲੀ ਦਲ ਨੇ ਕਰਾਈ ਹੈ ਅਕਾਲੀ ਸਰਕਾਰ ਨਾਲ ਜੇ ਵਾਪਸ ਉਹ ਜੀ ਤਰੱਕੀ ਚਾਹੁੰਦੇ ਹੋ ਉਹ ਜਾਂ ਮਾਹੌਲ ਸੇਫਟੀ ਦਾ ਸਿਕਿਉਰਿਟੀ ਦਾ ਭਾਈਚਾਰਕ ਸਾਂਝ ਦਾ ਚਾਹੁੰਦੇ ਹੋ ਤੇ ਤੁਹਾਡੀ ਕੋਈ ਇੱਕ ਮਾਂ ਪਾਰਟੀ ਖੇਤਰੀ ਪੜੀ ਕਾਲੀ ਦਲ ਨੂੰ ਤਕਰਾਦ ਕਰ ਲੋ ਥੈਂਕ ਯੂ ਸਰਦਾਰ ਸਾਹਿਬ ਤੇ ਠੰਡਲ ਸਾਹਿਬ ਮੈਂ ਕਿਹਾ ਤਾਂ ਮੈਂ ਖੰਡਲ ਸਾਹਿਬ ਨੂੰ ਜੀ ਆਇਆਂ ਤੇ ਜੀ ਆਇਆਂ ਕਹਿਣਾ ਤੇ ਖੰਡਲ ਸਾਹਿਬ ਤੁਸੀਂ ਵੀ ਜੀ ਆਇਆਂ ਸਾਨੂੰ ਕਹਿ ਦਿਓ ਸਭ ਤੋਂ ਪਹਿਲਾਂ ਵਹੀਉ ਜੀ ਦਾ ਖਾਲਸਾ ਵਹੀਉ ਜੀ ਕੀ ਫਤਿਹ ਮੈਂ ਬਹੁਤ ਬਹੁਤ ਪ੍ਰਮਾਣ ਕਰਨਾ ਚਾਹਨਾ ਸ਼੍ਰੋਮਣੀ ਕੜਗਾ ਦੇ ਪ੍ਰਧਾਨ ਸਤਪ੍ਰੀਤ ਸਿੰਘ ਜੀ ਬਾਦਲ ਉਹਨਾਂ ਦੀ ਛੋਟੀ ਟੀਮ ਦਾ ਕਿ ਜਿਨ੍ਹਾਂ ਨੇ ਅੱਜ ਦੇ ਬਹੁਤ ਲੰਬੇ ਸਮੇਂ ਤੋਂ ਮੈਨੂੰ ਮੇਰੇ ਪ੍ਰਭਾਤ ਨੂੰ ਬਹੁਤ ਵੱਡਾ ਮਾਣ ਬਖਸ਼ਿਆ ਉਹ ਲਗਾਤਾਰ 20 ਸਾਲ ਮੈਂ ਐਮਐਲਏ ਤੌਰ ਤੇ ਮਾਤੀ ਦੇ ਤੌਰ ਤੇ ਪਾਰਟੀ ਦੇ ਨਾਲ ਕੰਮ ਕੀਤਾ ਥੋੜੇ ਸਮੇਂ ਲਈ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਮੇਰੇ ਹਲਕੇ ਦੀ ਕੋਈ ਮਜਬੂਰੀ ਨਹੀਂ ਜਿਹਨੇ ਕਰਕੇ ਮੈਂ ਆਊਟ ਹੋਇਆ ਔਰ ਮੇਰੇ ਮਨ ਵਿੱਚ ਹਮੇਸ਼ਾ ਆਪਣੀ ਪਾਰਟੀ ਜੋ ਸ਼੍ਰੋਮਣੀ ਕਾਲਦਲ ਜਿਹਨੂੰ ਆਪਾਂ ਮਾਂ ਪਾਰਟੀ ਕਹਿੰਦੇ ਆ ਜਿਹੜਾ ਮੇਰਾ ਪਰਿਵਾਰ ਵਾ ਮੈਂ ਹਮੇਸ਼ਾ ਉਹਦੇ ਨਾਲ ਰਿਹਾ ਔਰ ਕਦੇ ਵੀ ਮੈਂ ਪਾਰਟੀ ਦੇ ਖਿਲਾਫ ਕਦੇ ਕੋ ਗੱਲ ਨਹੀਂ ਕੀਤੀ ਔਰ ਮੈਨੂੰ ਇਹ ਵੀ ਖੁਸ਼ੀ ਹੈ ਕਿ ਪਾਰਟੀ ਦੇ ਪਾਰਟੀ ਪ੍ਰਧਾਨ ਨੇ ਵੀ ਮੇਰੇ ਖਿਲਾਫ ਅਜ ਤੱਕ ਕਦੇ ਕੋਈ ਐ ਹੋਜੀ ਗੱਲ ਨਹੀਂ ਕੀਤੀ ਤੋਂ ਅੱਜ ਮੁੜ ਕੇ ਫੇਰ ਪਾਰਟੀ ਵਿੱਚ ਚੜ੍ਹ ਕੇ ਕਲਾ ਵਾਸਤੇ ਪੰਜਾਬ ਦੀ ਬਿਹਤਰੀ ਵਾਸਤੇ ਪੰਜਾਬ ਨੂੰ ਆ ਜੋ 12 ਵਾਗੇ ਟੋਪੀਏ ਵਾਲੇ ਬੰਦੇ ਜਦੋਂ ਇਹ ਸਟਰੀਆ ਕੰਪਨੀ ਆਈ ਸੀ ਬਹੁਤ ਲੰਮਾ ਸਮਾਂ ਪਹਿਲਾਂ ਉਹਨੇ ਹੌਲੀ ਹੌਲੀ ਪੈਰ ਜਮਾ ਕੇ ਸਾਰੇ ਦੇਸ਼ ਤੇ ਰਾਜ ਕੀਤਾ ਅੱਜ ਕੇਜਰੀਵਾਲ ਤੇ ਉਹਦੀ ਟੀਮ ਪੰਜਾਬ ਨੂੰ ਲੁਟਣਾ ਚਾਹੁੰਦੀ ਆ ਇਹੋ ਜਿਹੇ ਪਲਾਨਿੰਗ ਕਰ ਰਹੀ ਆ ਉਹਨੂੰ ਖਤਮ ਕੋਣ ਵਾਸਤੇ ਤੁਹਾਡੀਆਂ ਬਾਈਲੈਕਸ਼ਨਾਂ ਜਿਹੜੀ ਲੁਧਿਆਣੇ ਦੀ ਮੈਂ ਫ਼ਕਤ ਤਾਂ ਕਿ ਮੈਨ ਗਾਦੀਵੀ ਪਾਰਟੀ ਨੂੰ ਬਧਾਈ ਦੇਣਾ ਕਿ ਸਾਡੇ ਜਿਹੜੇ ਵੀਰਵਾਰ ਦੇ ਭਮਣ ਸਾਹਿਬ ਅੱਜ ਲੋਕ ਉਹਨਾਂ ਦੀ ਆਪਣੇ ਮੋਹ ਸ਼ਿਫਤਾਬ ਕਰਦੇ ਆ ਉਸ ਦਾ ਕਿ ਉਹਨਾਂ ਨੂੰ ਕਾਮਯਾਬ ਕਰਕੇ ਕੋਈ ਨਾ ਸਰਕਾਰ ਨਹੀਂ ਬਦਲਨੀ ਪਰ ਅੱਜ ਦਾ ਜੁਰਮ ਹੋ ਰਿਹਾ ਪੰਜਾਬ ਦੇ ਵਿੱਚ ਧੱਕੇਚਾਹੀ ਹੋ ਰਹੀ ਆ ਉਹਨੂੰ ਜੂਠ ਹੱਲ ਪਾਈ ਜਾਊਗੀ ਉਹ ਸ਼੍ਰੋਮਣੀ ਕਾਲਦਾਨ ਨੂੰ ਬਲ ਮਿਲੇਗਾ ਮੈਂ ਇੱਕ ਵਾਰ ਇਹ ਸਾਰੇ ਬੀਡੀਆ ਦਾ ਜਥੇਬੰਦੀ ਦਾ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਇਗੁੰਡੀ ਕਾ ਖਾਲਸਾ ਵਾਇਗੁੰਡੀ ਵੀ ਬਨੇ ਮੈਂ ਇੱਕ ਵਾਰ ਫਿਰ ਤੋਂ ਰੀਟ੍ਰੇਟ ਕਰਨਾ ਚਾਹਣਾ ਹੈ ਜਿਹੜੇ ਆ ਫੈਸਲੇ ਲੈ ਰਹੇ ਆ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਰੋਜ਼ ਕੈਬਨਿਟ ਦੇ ਵਿੱਚ ਜਿਹਦਾ ਮਕਸਦ ਕੱਲਾ ਐਕਸਪਲੋਇਟੇਸ਼ਨ ਹੈ ਪੈਸਾ ਇਕੱਠਾ ਕਰਨਾ ਹੈ ਆ ਸਾਰੇ ਹੀ ਫੈਸਲੇ ਸਰਕਾਰ ਕਾਲੀ ਦਲ ਦੀ ਆਉਣ ਤੇ ਆ ਸਾਰੇ ਕੈਨਸਲ ਕੀਤੇ ਜਾਣਗੇ ਤੇ ਮੈਂ ਸਾਰੇ ਕਿਸਾਨਾਂ ਨੂੰ ਸ਼ੋਰ ਕਰਦਾ ਹਾਂ ਸਾਰੇ ਇਨਵੈਸਟਰਾਂ ਨੂੰ ਸ਼ੋਰ ਕਰਦਾ ਹਾਂ ਆ ਜਿਹੜੀ ਹੈ ਲੈਂਡ ਐਕ acquisition ਦੀ ਜਿਹੜੀ ਪਾਲਿਸੀ ਲੈ ਕੇ ਆ ਰਹੇ ਆ ਇੱਕ ਏਕੜ ਵੀ ਇਹਨਾਂ ਨੂੰ ਅਕਵਾਇਰ ਕਰਨੀ ਦੇਵਾਂਗੇ ਕਾਲੀ ਦਲ ਤੁਹਾਡੇ ਨਾਲ ਖੜਿਆ ਹੈ ਖੜਾ ਰਹੂਗਾ ਤੇ ਤੁਹਾਡੇ ਨਾਲ ੱੱਕਾ ਨਹੀਂ ਹੋਣ ਦਊਗਾ ਮੈਂ ਫਿਰ ਤੋਂ ਰੀਟ੍ਰੀਟ ਕਰਦਾ ਕਿਹਦੇ ਨਾਲ 12 ਦੇ ਵਿੱਚ ਵੇਰੇ ਕਿ세 ਨਾ ਮੈਂ ਤਾਂ ਰੋਜ ਇੱਥੇ ਆਂ ਤੁਸੀਂ ਰੋਜ ਮੇਰੇ ਨਾਲ ਉਹ ਮੈਂ ਕਿੱਥੇ ਕੀਤੀ ਐ ਮੈਂ ਬਿਲਕੁਲ ਡਰਾਈ ਕਰਦਾ ਮੇਰੀ ਕੋਈ ਮੀਟਿੰਗ ਨਹੀਂ ਹੋਈ ਸੈਰੀ ਕੁਸਮੈਂ ਕੀ ਜਿਹੜਾ ਕਿਆ ਜਿਹੜਾ ਕਲਾਇੰਟ ਚੁਆ ਕੇ ਤਾ ਹੈ ਕਿਹੜਾ ਕਲਾਇੰਟ ਹਾਂ ਬਾਂਗਲਾ ਆਇਰਪੋਰਟ ਜਾਂ ਪੋਰਟ ਸਿਟੀ ਅਸੀਂ ਹਰ ਆਪਸ਼ਨ ਰੱਖਾਂਗੇ ਅਸੀਂ ਥੱਕਾ ਨਹੀਂ ਹੋਣ ਦਿੰਦੇ ਆ ਜਿਹੜੀ ਪਾਲਿਸੀ ਐ ਪਾਲਿਸੀ ਲਿਆਂਦੀ ਕਿਸ ਲਈ ਐ ਕਿਉਂਕਿ ਮੈਨੂੰ ਪਤਾ ਕਿ ਡੇਢ ਸਾਲ ਰਹਿ ਕੇ ਪੈਸਾ ਇਕੱਠਾ ਕਰਨ ਵਾਸਤੇ ਤੇ ਮੈਂ ਅਫਸਰਾਂ ਨੂੰ ਬੇਨਤੀ ਕਰਦਾ ਹਾਂ ਤੁਸੀਂ ਸਰਕਾਰ ਦਾ ਇਲੀਗਲ ਕੰਮ ਸਾਥ ਨਾ ਦਿਓ ਕਿਉਂਕਿ ਆਜ ਇਹਨਾਂ ਦੇ ਅੰਦਰ ਚਲ ਜਾਣਾ ਹੈ ਤੁਸੀਂ ਗਲਤ ਕੰਮ ਨਾ ਕਰਿਓ ਕਿਉਂਕਿ ਐ ਜੁੰਵਰ ਅਫਸਰ ਥੋੜੀ ਡਿਊਟੀ ਹੈ ਕਿ ਜਿਹੜੇ ਗਲਤ ਕੰਮ ਆ ਰੋਕਣੇ ਪਰ ਜਿਹੜਾ ਸਾਥ ਦੇਊਗਾ ਹੀ ਵਿਲ ਆਲਸੋ ਹਾਪ ਟੂ ਫੇਸ ਦ ਸੇਮ ਕੰਸੀਕਵੈਂਸਸ ਆਹ ਅਬ ਲੀਡਰ ਦਸ ਤਾ ਜੁਨੀਆ ਨਿਕਲਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਬਿਆਨ ਨਹੀਂ ਜਣਾ ਕਿਦਾ ਦੇਖ ਲਓ ਆ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਿਵਿਊ ਹੈ ਉਹ ਇਸ ਤੇ ਪਰ ਗੱਲ ਕਰਸੇ ਮੈਂ ਤਾਂ ਕ੍ਰਿਟੀਕਲ ਗੱਲ ਕਰਾਂ ਕਿ ਐਕਟਿਵ ਲੀਡਰ ਦਸ ਤੀ ਤਾਂ ਆਪਣੀ ਪਾਰਟੀ ਛੱਡ ਕੇ ਗਿਆ ਜੀ ਉਹਦੇ ਬਾਰੇ ਹੀ ਗੋ ਕਿਹਣੀ ਹਾ ਜਸਪਰੀਤ ਹੌਬੀ ਉਹਦੀ ਤਾਂ ਹੌਬੀ ਆ ਚਲ ਥੈਂਕ ਯੂ